ਕੀ ਗੁਰੂ ਘਰ ਵਿੱਚ ਹੁੰਦੀ ਸੀ ਹਿੰਦੂ ਪੁਰਾਣਾ ਦੀ ਕਥਾ? ਜੇ ਨਹੀਂ ਤਾਂ ਗੁਰਬਾਣੀ ਵਿੱਚ ਕਿਉਂ ਲਿਖਿਆ ਮਿਲਦਾ ਹੈ ਕਿ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਜੋਤੀ ਜੋਤ ਸਮਾਉਣ ਵੇਲੇ ਸਿੱਖਾਂ ਨੂੰ ਹੁਕਮ ਕੀਤਾ ਕਿ ਕੇਸੋ ਗੋਪਾਲ ਪੰਡਤ ਨੂੰ ਸੱਦ ਕੇ ਪੁਰਾਣਾ ਦੀ ਕਥਾ ਕਰਵਾਈ ਜਾਵੇ? ਕੌਣ ਸੀ ਇਹ ਕੇਸੋ ਗੋਪਾਲ ਪੰਡਤ ਅਤੇ ਕਿਹੜੇ ਪੁਰਾਣਾਂ ਦੀ ਕਥਾ ਕੀਤੀ ਗਈ ਸੀ? ਕੀ ਬਾਕੀ ਗੁਰੂ ਸਾਹਿਬਾਨਾਂ ਦੇ ਜੋਤੀ ਜੋਤ ਸਮਾਉਣ ਵੇਲੇ ਵੀ ਇੰਜ ਹੀ ਹੁੰਦਾ ਸੀ? ਜੇ ਇਹ ਮਰਿਆਦਾ ਗੁਰੂ ਘਰ ਵਿੱਚ ਸੀ ਤਾਂ ਫਿਰ ਅੱਜ ਗੁਰਦੁਆਰਿਆਂ ਦੇ ਵਿੱਚ ਇਹ ਮਰਿਆਦਾ ਕਿਉਂ ਨਹੀਂ ਚੱਲਦੀ? ਕੀ ਸਿੰਘ ਸਭਾ ਲਹਿਰ ਨੇ ਇਹ ਮਰਿਆਦਾ ਬਦਲ ਦਿੱਤੀ ਜਾਂ ਫਿਰ ਇਸ ਪਿੱਛੇ ਗੁਰਬਾਣੀ ਦਾ ਕੋਈ ਗਹਿਰਾ ਭੇਦ ਹੈ ਜੋ ਸਾਨੂੰ ਸਮਝ ਨਹੀਂ ਆ ਰਿਹਾ? ਆਖਰ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਜੋਤੀ ਜੋਤ ਸਮਾਉਣ ਵਾਲੇ ਦਿਨ ਕੀ ਹੋਇਆ ਸੀ? ਅੱਜ ਦੀ ਇਸ ਵੀਡੀਓ ਵਿੱਚ ਇਹ ਸਾਰੇ ਭੇਦ ਖੋਲਾਂਗੇ ਅਤੇ ਤੁਹਾਨੂੰ ਦੱਸਾਂਗੇ ਅਸਲ ਇਤਿਹਾਸ ਜੋ ਇੱਕ ਸਿੱਖ ਨੇ ਅੱਖੀਂ ਦੇਖ ਕੇ ਲਿਖਿਆ। ਉਹ ਸਿੱਖ ਉੱਥੇ ਹਾਜ਼ਰ ਸੀ, ਉਸਨੇ ਕੀ ਦੇਖਿਆ, ਕੀ ਸੁਣਿਆ ਅਤੇ ਕੀ ਲਿਖਿਆ, ਇਹ ਸਾਰਾ ਕੁਝ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ।